ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅੱਗੇ ਆ ਜਾਓ ਜੀ ਮਾੜਾ ਜਿਹਾ।
ਤੁਸੀਂ ਲੋਕਾਂ ਨੇ ਸਾਡਾ ਸਾਥ ਦਿੱਤਾ, ਤੁਸੀਂ ਲੋਕ ਸਾਡੇ ਨਾਲ ਚੱਟਾਨ ਦੀ ਤਰ੍ਹਾਂ ਖੜੇ ਹੋਏ। ਆਹ ਮੈਂ ਦੇਖ ਰਿਹਾ ਸੀ, ਪ੍ਰੋਗਰਾਮ ਕਰਾਇਆ ਮਾਸਟਰ ਸੁਖਦੇਵ ਜੀ ਨੇ, ਕਰਮਚਾਰੀ ਸੰਗਠਨ ਦੇ ਕਨਵੀਨਰ ਹੈ, ਇਹਨਾਂ ਦੀ ਟੀਮ, ਮਾਸਟਰ ਹਰਦੀਪ ਜੀ, ਸਰਦਾਰ ਮੁਕੰਦ ਸਿੰਘ ਜੀ, ਸਰਦਾਰ ਮਨਿੰਦਰ ਸਿੰਘ ਜੀ, ਤਰਸੇਮ ਸਿੰਘ ਲੱਖੇ ਵਾਲੀ, ਆ ਮੇਰੇ ਦੋ ਨਾਲ ਯੋਧੇ ਮੰਦਰ ਸਿੰਘ ਸਰਾਏ ਨਾਗਾ, ਪਰਮਜੀਤ ਪੰਮਾ, ਤੁਸੀਂ ਸਾਰੇ ਨੇ ਡਟ ਕੇ ਕੰਮ ਕੀਤਾ ਔਰ ਅੱਜ ਤੁਸੀਂ ਮੁੜ ਕੇ ਖਦਰਾਣੇ ਦੀ ਢਾਬ ਤੇ ਸਾਹਿਬ ਕਾਂਸ਼ੀ ਰਾਮ ਦੇ ਯੋਧਿਆਂ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ 25 25, 40 40 ਸਾਲ ਇਸ ਗਰੀਬਾਂ ਦਾ ਰਾਜ ਆਵੇ, ਇਸ ਗੱਲ ਲਈ ਲਾਏ। ਜਦੋਂ 2022 ਪੰਜਾਬ ਦੀ ਰਾਜਨੀਤੀ, ਅਕਾਲੀ ਦਲ ਕਹਿੰਦਾ ਸੀ ਦਲਿਤਾਂ ਦਾ ਡਿਪਟੀ ਸੀਐਮ ਹੋਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਕਹਿੰਦੀ ਮੁੱਖ ਮੰਤਰੀ ਦਲਿਤਾਂ ਦਾ ਹੋਣਾ ਚਾਹੀਦਾ। ਅਸੀਂ ਆਪਣੀ ਪਾਰਟੀ ਨੀਲਾ ਝੰਡਾ ਚੱਕ ਕੇ ਏਦਾਂ ਹਾਥੀ ਖੜਾ ਕਰਤਾ ਕਿ ਮੋਤੀ ਮਹਿਲਾਂ ਦਾ ਮੁੱਖ ਮੰਤਰੀ ਕਾਂਗਰਸ ਨੂੰ ਲਾਹਣਾ ਪੈ ਗਿਆ ਤੇ ਰਾਜੇ ਨੂੰ, ਮਹਾਰਾਜੇ ਨੂੰ ਲਾਹ ਕੇ ਆ ਭਦੌੜ ਚ ਬੱਕਰੀਆਂ ਚੋਂਦਾ ਸੀ, ਮੁੱਖ ਮੰਤਰੀ ਬਣਾਇਆ। ਟੈਂਟ ਕਿੱਦਾਂ ਦਾ ਲਾਉਂਦਾ, ਟੈਂਟ ਲਾਉਣੇ ਵਾਲਾ ਮੁੱਖ ਮੰਤਰੀ ਬਣਾਇਆ ਕਿ ਗੜ੍ਹੀ ਤੇ ਗੜ੍ਹੀ ਦੇ ਆ ਫੌਜੀ ਪੰਜਾਬ ਦੀ ਸੱਤਾ ਤੇ ਕਬਜ਼ੇ ਦੇ ਮਾਲਕ ਨਾ ਬਣ ਜਾਣ। ਅਸੀਂ ਇੰਨਾ ਇਕੱਠ ਕੀਤਾ, ਇੰਨਾ ਕੰਮ ਕੀਤਾ, ਪੰਜਾਬ ਦੀ ਰਾਜਨੀਤੀ 'ਚ ਤੁਹਾਡੀ ਬਾਂਹ ਫੜੀ ਜਾਣ ਲੱਗੀ। ਲੇਕਿਨ ਫਿਰ ਦੇਖੋ ਕਿੱਦਾਂ ਦਾ ਆਇਆ ਸਾਡੇ ਤੇ। ਪਾਰਟੀਆਂ ਨੂੰ ਮਾਂ ਕਿਹਾ ਜਾਂਦਾ, ਮਾਂ ਆਪਣੇ ਕਹਿੰਦੇ ਨੇ ਮਾਂ, ਮਾਪੇ ਕੁਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਆ। ਤੇ ਮੇਰੇ ਨਾਲ ਤੇ ਉਹ ਵਾਪਰੀ ਕਿ ਮੇਰੇ ਤੋਂ ਮਾਪੇ ਹੀ ਕੁਮਾਪੇ ਹੋ ਗਏ। ਮੇਰੀ ਮਾਂ ਪਾਰਟੀ ਮੈਨੂੰ ਡੈਣ ਬਣ ਕੇ ਟੱਕਰ ਗਈ ਤੇ ਲੋਕਾਂ ਦੇ ਮਗਰ ਲੱਗ ਕੇ ਮੇਰੇ ਹੀ ਝੰਡੇ ਛੁਰਾ ਮਾਰਤਾ। ਮੇਰੀ ਕੁਰਬਾਨੀ ਵੀ ਦੇਖੀ ਨਾ, ਮੇਰੀ ਕੁਰਬਾਨੀ ਵੀ ਦੇਖੀ ਨਾ, ਮੇਰਾ ਜਜ਼ਬਾ ਵੀ ਦੇਖਿਆ ਨਾ, ਮੇਰਾ ਜਨੂੰਨ।
ਵੀ ਦੇਖਿਆ ਨਾ, ਤੇ ਭੂਆ ਜਾਂ ਭੂਆ ਨੂੰ ਦੇਖਦੀ ਆ ਜਾਂ ਭਤੀਜਿਆਂ ਨੂੰ ਦੇਖਦੀ ਆ। ਆ ਜਿਹੜੇ ਕਾਂਸ਼ੀ ਰਾਮ ਦੇ ਭਤੀਜੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ ਪੰਜਾਬ 'ਚ। ਤੇ ਜਿਹੜਾ ਕਾਂਗਰਸ ਨੂੰ ਵੋਟਾਂ ਪਵਾਉਂਦਾ ਰਿਹਾ, ਪੰਜਾਬ ਦਾ ਪ੍ਰਧਾਨ ਲਾਇਆ, ਜੇ 25 ਸਾਲ ਇਹਨਾਂ ਯੋਧਿਆਂ ਦੇ 40-40 ਸਾਲ ਖਰਾਬ ਕੀਤੇ, ਉਹਨੂੰ ਪ੍ਰਧਾਨ ਲਾਤਾ। ਹੁਣ ਕਿਹੜਾ ਆਖੇ ਰਾਣੀਏ ਪੱਗਾਂ ਢੱਕ ਲੈ, ਕਿਹੜਾ ਆਖੇ ਰਾਣੀ ਨੂੰ, ਕਿਹੜਾ ਆਖੇ ਰਾਣੀ ਨੂੰ? ਤੇ ਵੱਢਣ ਤੋਂ ਬਾਅਦ ਜਦੋਂ ਕਬਰ ਵਿੱਚ ਮੈਨੂੰ ਸੁੱਟਿਆ, ਆਹ ਯੋਧੇ ਮੁਕਤਸਰ ਦੇ ਤੁਸੀਂ ਸਾਥੀ ਜਿਨ੍ਹਾਂ ਨੇ ਮੋਹਰਲੀਆਂ ਕਤਾਰਾਂ 'ਚ ਖੜੇ ਹੋ ਕੇ ਕਿਹਾ ਕਿ ਭੂਆ ਜੀ, ਰਾਣੀ ਜੀ, ਤੇ ਹੁਣ ਨਹੀਂ ਅਸੀਂ ਤੇਰੇ ਨਾਲ ਤੁਰਦੇ, ਤੇ ਜੇ ਤੂੰ ਆਪਣੇ ਹੱਥੀਂ ਆਪਣੇ ਮੁੱਢ ਵੱਢੀ ਜਾਂਦੀ ਆ, ਆਪਣੇ ਹੀ ਘਰ ਆਪਣੇ ਹੀ ਬੂਟਾ ਵੱਢੀ ਜਾਂਦੀ ਆ, ਤਾਂ ਸਾਨੂੰ ਛਾਂ ਕਿੱਥੋਂ ਮਿਲਣੀ ਆ? ਤੇ ਇਹਨਾਂ ਲੋਕਾਂ ਨੇ ਪ੍ਰੋਗਰਾਮ ਰੱਖਿਆ। ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨ ਆਇਆ, ਮੈਂ ਤੁਹਾਡਾ ਧੰਨਵਾਦ ਕਰਨ ਆਇਆ ਕਿ ਤੁਸੀਂ ਮੇਰੇ ਲਈ ਆਪਣੀ 40 ਸਾਲ ਪੁਰਾਣੀ ਪਾਰਟੀ ਨੂੰ, ਮਾਂ ਪਾਰਟੀ ਨੂੰ ਤੁਸੀਂ ਅਸਤੀਫੇ ਦੇ ਕੇ ਦਿੱਤੇ। ਮੈਂ ਤੁਹਾਨੂੰ ਸਲੂਟ ਕਰਦਾ ਹਾਂ, ਤੁਹਾਨੂੰ ਸਲਾਮ। ਮੈਂ ਇਹ ਕਹਿਣ ਨਹੀਂ ਆਇਆ ਕਿ ਤੁਸੀਂ ਅਸਤੀਫੇ ਦੇ ਦਿੱਤੇ ਤੇ ਪੱਕੇ ਹੀ ਦੇਈ ਰੱਖੋ, ਹੁਣ ਵਾਪਸ ਨਾ ਲਓ। ਮੈਂ ਇਹ ਵੀ ਕਹਿਣ ਨਹੀਂ ਆਇਆ। ਮੈਂ ਇਹ ਵੀ ਕਹਿਣ ਨਹੀਂ ਆਇਆ ਕਿ ਹੋਰ ਅਸਤੀਫੇ ਦਿਓ। ਮੈਂ ਕਹਿਣ ਆਇਆ ਕਿ ਪੰਜਾਬ ਦੀ ਧਰਤੀ ਤੇ ਸਾਹਿਬ ਕਾਂਸ਼ੀ ਰਾਮ ਦਾ ਬਾਗ ਉੱਜੜ ਗਿਆ, ਇੱਕ ਇੱਕ ਕਰਕੇ ਟਾਹਣਾ ਵੱਢ ਦਿੱਤਾ ਗਿਆ। ਭੂਆ, ਭਤੀਜੇ ਤੇ ਭਤੀਜਿਆਂ ਦੇ ਚੇਲੇ ਚਮਚਿਆਂ ਨੇ ਇੱਕ ਇੱਕ ਦਰਖਤ ਵੱਢ ਦਿੱਤਾ, ਦਰਖਤ ਦਾ ਇੱਕ ਇੱਕ ਮੁੱਢ ਵੱਢ ਦਿੱਤਾ। ਤੁਹਾਨੂੰ ਮੁਕਤਸਰੀਆਂ ਨੂੰ ਕਿਆ ਦੱਸਾਂ, ਤੁਸੀਂ ਸਭ ਜਾਣੀ ਜਾਣ ਹੈ। ਜਿਹੜੀਆਂ ਤੁਹਾਡੇ ਨਾਲ 25 ਸਾਲ ਪਹਿਲਾਂ ਵਾਪਰੀਆਂ, ਮੇਰੇ ਨਾਲ 25 ਸਾਲ ਬਾਅਦ ਵਾਪਰ ਗਏ। ਮੇਰੇ ਅੰਦਰ ਜਜ਼ਬਾ ਸੀ, ਤੁਹਾਡੇ ਅੰਦਰ ਵੀ ਜਜ਼ਬਾ ਕਿ ਇਹ ਲੜਾਈ ਰੁਕਣੀ ਨਹੀਂ ਚਾਹੀਦੀ, ਇਹ ਬਾਬਾ ਸਾਹਿਬ ਅੰਬੇਡਕਰ ਦਾ ਅੰਦੋਲਨ ਰੁਕਣਾ ਨਹੀਂ ਚਾਹੀਦਾ। ਗਰੀਬ ਦੀ ਬਾਂਹ ਫੜੀ, ਇਹ ਰੁਕ ਨਾ ਜਾਵੇ ਅੰਦੋਲਨ। ਅਸੀਂ ਲੋਕਾਂ ਨੇ ਮੁੜ ਕੇ ਤਿਆਰੀ ਕੀਤੀ। ਮੇਰੇ ਸਾਹਮਣੇ ਰਸਤੇ ਸੀ ਕਿ ਜਾਂ ਮੈਂ ਸਰਦਾਰ ਗੁਰਨਾਮ ਸਿੰਘ ਮੁਕਤਸਰ ਵਾਂਗੂ ਲੱਗਿਆ ਰਹਿੰਦਾ ਤੇ ਮਰ ਜਾਂਦਾ, ਕੋਈ ਨਹੀਂ ਰੋਕਦਾ। ਮੇਰੇ ਸਾਹਮਣੇ ਰਸਤਾ ਸੀ ਸ਼ਿੰਗਾਰਾ ਰਾਮ ਸੁੰਗੜੇ ਵਰਗਾ, ਉਹਨੂੰ ਵੀ ਵੱਢਿਆ ਸੀ ਤੇ ਉਹ ਵੀ ਲੱਗਾ ਰਿਹਾ ਤੇ ਮਰ ਗਿਆ। ਮੇਰੇ ਸਾਹਮਣੇ ਰਸਤਾ ਸੀ ਕੋਹੜ ਸਿੰਘ ਫਲੀਆਂ ਵਾਲਾ, ਮੇਰੇ ਸਾਹਮਣੇ ਰਸਤਾ ਸੀ ਸਤਨਾਮ ਸਿੰਘ ਕੈਥ ਵਾਲਾ। ਲੇਕਿਨ ਮੈਂ ਫੈਸਲਾ ਕੀਤਾ ਕਿ ਮੈਨੂੰ ਮੇਰੀ ਮਾਂ ਪਾਰਟੀ ਨੇ ਵੱਢ ਕੇ ਕਬਰ 'ਚ ਸੁੱਟਿਆ, ਮੈਂ ਕਬਰ ਚੋਂ ਬਾਹਰ ਨਿਕਲਣਾ, ਕਬਰ ਚੋਂ ਬਾਹਰ ਨਿਕਲ ਕੇ ਅੱਗੇ ਨਾਲੋਂ ਵੀ ਤਕੜਾ ਹੋ ਕੇ ਮੈਂ ਰੋਣਾ ਨਹੀਂ ਕਿਤੇ ਜਾ ਕੇ, ਮੈਂ ਕੀਰਨੇ ਨਹੀਂ ਪਾਉਣੇ ਕਿਤੇ ਜਾ ਕੇ, ਮੈਂ ਜਿਸ ਸਟੇਜ ਤੇ ਜਾਵਾਂ, ਮੈਂ ਲੋਕਾਂ ਨੂੰ ਕਹਾਂ, ਆ ਗਿਆ ਓਏ, ਮੈਂ ਆ ਗਿਆ ਤੁਹਾਡੀ ਬਾਂਹ ਫੜਨ ਮੁੜ ਕੇ। ਮੈਂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ, ਬਾਬਾ ਸਾਹਿਬ ਅੰਬੇਡਕਰ ਦਾ ਯੋਧਾ, ਸਾਹਿਬ ਕਾਂਸ਼ੀ ਰਾਮ ਦਾ ਸਿਪਾਹੀ, ਮੈਂ ਇਹ ਕਹਿਣ ਆਇਆ ਤੁਹਾਡੇ ਮੰਚ ਦੇ ਮਾਧਿਅਮ ਤੋਂ ਸਾਰੇ ਪੰਜਾਬੀਆਂ ਨੂੰ, ਸਾਰੇ ਦਲਿਤ ਸਮਾਜ ਨੂੰ ਕਿ ਮੈਂ ਅੱਗੇ ਨਾਲੋਂ 100 ਗੁਣਾ ਤਕੜਾ ਹੋ ਕੇ ਆਇਆ। ਮੈਨੂੰ ਮੇਰੀ ਪਾਰਟੀ ਨੇ ਕਬਰ 'ਚ ਸੁੱਟਿਆ, ਮੈਂ ਕਬਰ ਤੋਂ ਬਾਹਰ ਨਿਕਲ ਕੇ ਖੜਾ ਹੋ ਗਿਆ। ਤੇ ਤੁਸੀਂ ਵੀ ਪਿੰਡ ਪਿੰਡ ਕਹਿ ਦਿਓ ਕਿ ਸਾਡੇ ਵਾਲਾ ਆ ਗਿਆ ਓਏ, ਸਾਡੇ ਵਾਲਾ ਸਾਡੇ ਲਈ ਆ ਗਿਆ ਓਏ। ਜਿਸ ਕੁਰਸੀ ਤੇ ਮੈਂ ਬੈਠਾ, ਆਪਣੇ ਲਈ ਨਹੀਂ ਬੈਠਾ, ਮੈਂ ਤੁਹਾਡੇ ਲਈ ਬੈਠਾ। ਜੇ ਮੈਂ ਆਪਣੇ ਲਈ ਬਹਿਣਾ ਹੁੰਦਾ ਤਾਂ ਮੈਂ ਮੰਡੀ ਬੋਰਡ ਦਾ ਚੇਅਰਮੈਨ ਆਉਂਦਾ, ਮੈਂ ਪੋਲਿਊਸ਼ਨ ਬੋਰਡ ਦਾ ਚੇਅਰਮੈਨ ਆਉਂਦਾ, ਮੈਂ PPSC ਦਾ ਚੇਅਰਮੈਨ ਆਉਂਦਾ ਤੇ ਮੈਂ ਕਿਸੇ ਪੈਸੇ ਵਾਲੇ ਮਹਿਕਮੇ ਦਾ ਚੇਅਰਮੈਨ ਆਉਂਦਾ। ਓਏ ਮੈਂ ਤਾਂ ਚੇਅਰਮੈਨ ਹੀ ਦਲਿਤਾਂ ਦਾ ਲੱਗ ਕੇ ਆਇਆ ਹਾਂ, ਮੈਂ ਤਾਂ ਚੇਅਰਮੈਨ ਹੀ ਗਰੀਬਾਂ ਦਾ ਲੱਗ ਕੇ ਆਇਆ, ਜਿੱਥੇ ਦਾ ਬਜਟ 5.5 ਲੱਖ ਨਹੀਂ ਹੈਗਾ ਸਾਲ ਦਾ, ਜਿੱਥੇ ਦੀ ਚਾਹ ਵੀ ਗੜੀ ਨੂੰ ਆਪਣੇ ਪੱਲੇ ਚੋਂ ਪਿਲਾਉਣੀ ਪੈਂਦੀ, ਮੈਂ ਤਾਂ ਉੱਥੇ ਦਾ ਚੇਅਰਮੈਨ ਲੱਗ ਕੇ ਆਇਆ। ਮੇਰੇ ਤਾਂ ਕਾਗਜ਼ਾਂ 'ਚ ਲਿਖਿਆ ਕਿ 2000 ਦੀ ਜਾਂ 1000 ਦੀ ਚਾਹ ਪਿਲਾ ਸਕਦਾ, ਇਹ ਲਿਖਿਆ ਮੇਰੇ ਕਾਗਜ਼ਾਂ 'ਚ। ਤੇ ਜਿੱਥੇ ਮੈਂ ਬੈਠਾ, ਉੱਥੇ ਪੰਜਾਬ ਦੇ ਦਲਿਤਾਂ ਦਾ ਰੋਜ਼ ਮੇਲਾ ਭਰਦਾ ਤੇ ਰੋਜ਼ 1000 1500 ਦੀ ਚਾਹ ਲੱਗਦੀ ਆ। ਉੱਥੇ ਤਾਂ ਰੋਜ਼ ਤੇ 1000 1500 ਔਰ ਦੁਖੀ ਇੰਨਾ ਪੰਜਾਬ, ਦੁਖੀ ਇੰਨਾ ਪੰਜਾਬ, ਜ਼ੁਲਮ ਤਸ਼ੱਦਦ ਇੰਨਾ ਪੰਜਾਬ 'ਚ। ਤੁਹਾਨੂੰ ਮੈਂ ਕਹਾਣੀਆਂ ਦੱਸਾਂ ਤੇ ਤੁਸੀਂ ਕਹੋਗੇ ਇਹ। ਜਦੋਂ ਮੈਂ ਕਬਰ ਦੇ ਵਿੱਚ ਪਿਆ ਸੀ, ਸਾਰਿਆਂ ਨਾਲ ਗੱਲਾਂ ਹੋਈਆਂ ਤੇ ਗੱਲ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨਾਲ ਵੀ ਹੋਈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਵੀ ਹੋਈ, ਪੂਰੇ ਦੇਸ਼ ਦੇ ਸੰਗਠਨ ਦਾ ਕਾਰੋਬਾਰ ਦੇਖਦੇ ਡਾਕਟਰ ਸੰਦੀਪ ਪਾਠਕ ਜੀ ਨਾਲ ਵੀ ਹੋਈ। ਮੈਂ ਹੱਥ ਜੋੜ ਕੇ ਬੇਨਤੀ ਕੀਤੀ, ਹਰ ਪਾਰਟੀ ਨਾਲ ਹੋਈ, ਮੈਂ ਅੱਜ ਆਮ ਆਦਮੀ ਪਾਰਟੀ ਦੀ ਗੱਲ ਕਰਦਾ। ਮੈਂ ਇੱਕੋ ਹੀ ਗੱਲ ਰੱਖੀ ਕਿ ਮੈਂ 25 ਸਾਲ ਇਹਨਾਂ ਗਰੀਬਾਂ ਲਈ ਲਾਏ ਆ ਪੰਜਾਬ 'ਚ, ਜਿਹਨਾਂ 'ਚ ਮੈਂ ਜੰਮਿਆ ਪਲਿਆ, ਦਲਿਤਾਂ ਪਛੜਿਆ ਮਜਲੂਮਾਂ 'ਚ ਲਾਏ ਆ ਮੈਂ। ਕਿੰਨੇ ਲਾਏ ਆ, ਕਿੰਨੇ ਜਨੂਨ ਨਾਲ ਲਾਏ ਆ। ਕਿਹੜਾ ਅੱਜ ਦੇ ਜ਼ਮਾਨੇ 'ਚ ਲੱਖ ਰੁਪਈਆ ਨੌਕਰੀ ਛੱਡਦਾ ਜੀ, ਅਸਤੀਫਾ ਦਿੰਦਾ? ਆ ਤੁਹਾਡੇ ਇੱਥੇ ਡਾਕਟਰ ਬੈਠਾ ਗੁਰਸ਼ੇਰ, ਕਿਆ ਨਾਂ ਆ ਬਈ? ਹੱਥ ਖੜਾ ਕਰੋ ਜਿੱਥੇ ਬੈਠਾ, ਉਹ ਬੈਠਾ ਪਿੱਛੇ। ਕਿੰਨੀ ਤਨਖਾਹ ਆ ਇਸ ਮਹੀਨੇ? ਲੱਖ ਹੈਗੀ ਆ? ਲੱਖ ਉੱਪਰੋਂ ਵੀ ਕਮਾਉਂਦਾ ਹੋਣਾ ਹੈ। ਕਿਹੜਾ ਛੱਡਦਾ ਡੰਗਰ ਡਾਕਟਰ, ਪਸ਼ੂਆਂ ਦਾ ਡਾਕਟਰ? ਤੁਸੀਂ ਕੋਈ ਵਿਹਲਾ ਦੇਖਿਆ ਅੱਜ ਦੇ ਜ਼ਮਾਨੇ 'ਚ? ਆ ਡਾਕਟਰ ਆਸਾਰਾਮ ਜੀ ਬੈਠੇ, ਮੋਹਾਲੀ ਰਹਿੰਦੇ ਨੇ।
ਪੈਨਸ਼ਨ ਡਾਕਟਰ ਜੀ ਕਿੰਨੀ ਕੁ ਆ? 60, 70, 80, ਇੱਕ ਜਗ੍ਹਾ ਕਿੰਨੀ ਉੱਤੇ ਦੱਸ ਦਿਓ। ਉਹਨੂੰ ਵੀ ਠੁੱਡ ਮਾਰੀ ਗੜੀ ਨੂੰ, ਜੁੱਤੀ ਨਹੀਂ ਮਿਲਦੀ ਹੈ। ਕਿਹਦੇ ਲਈ ਬਈ? ਕਿਹਦੇ ਲਈ? ਕਿਹਦੇ ਲਈ? ਪੰਜਾਬ ਦੇ ਆਪਣੇ ਗਰੀਬ ਭੈਣਾਂ ਭਰਾਵਾਂ, ਆਪਣੀਆਂ ਮਾਵਾਂ ਲਈ, ਆਪਣੇ ਪਿਓ ਬਜ਼ੁਰਗਾਂ ਲਈ ਛੱਡੀ, ਤੁਹਾਡੇ ਲਈ ਛੱਡੀ। ਤੇ ਮੈਂ ਕੋਈ ਅਹਿਸਾਨ ਨਹੀਂ ਕੀਤਾ। ਮੈਂ ਉਸ ਰਸਤੇ ਤੇ ਚੱਲਿਆ ਜਿਸ ਰਸਤੇ ਤੇ ਬਾਬਾ ਸਾਹਿਬ ਅੰਬੇਡਕਰ ਨੇ ਜੱਜ ਦੀ ਨੌਕਰੀ ਨੂੰ ਠੁੱਡ ਮਾਰੀ ਸੀ। ਮੈਂ ਉਸ ਰਸਤੇ ਤੇ ਚੱਲਿਆ ਜਿਸ ਰਸਤੇ ਤੇ ਚੱਲ ਕੇ ਸਾਹਿਬ ਕਾਂਸ਼ੀ ਰਾਮ ਨੇ ਨੌਕਰੀ ਨੂੰ ਠੁੱਡ ਮਾਰੀ ਸੀ। ਮੈਂ ਉਸ ਰਸਤੇ ਤੇ ਚੱਲਿਆ ਔਰ ਅੱਜ ਵੀ ਚੱਲਣਾ ਚਾਹੁੰਦਾ। ਅੱਜ ਵੀ ਪੰਜਾਬ ਦੀ ਧਰਤੀ ਤੇ ਮੈਂ ਖੂੰਜੇ ਖੂੰਜੇ, ਕੋਨੇ ਕੋਨੇ ਪੰਜਾਬ ਦੇ ਜਾਣਾ ਸ਼ੁਰੂ ਕਰ ਦਿੱਤਾ ਆ। ਕਬਰ ਤੋਂ ਤਾਂ ਮੈਂ ਨਿਕਲਿਆ ਆ, ਜਿਸ ਕਬਰ 'ਚ ਸੁੱਟਿਆ ਸੀ, ਮੈਂ ਕਦਮ ਪੱਟਣੇ ਸ਼ੁਰੂ ਕਰ ਦਿੱਤੇ ਆ। ਧੋਖਾ ਅੱਜ ਮੈਂ ਤੁਹਾਡੇ ਕੋਲ ਹੈ। ਕੱਲ ਮੈਂ ਗੜ੍ਹਸ਼ੰਕਰ ਹਲਕੇ ਤੇ ਨਵਾਂਸ਼ਹਿਰ ਹਲਕੇ 'ਚ ਸੀ, ਹਲਕੇ 'ਚ। ਆਉਂਦੇ ਵਾਲੀ 19 ਤਰੀਕ ਮੈਂ ਰੋਪੜ ਦੇ ਵਿੱਚ ਥਰਮਲ ਪਲਾਂਟ ਬਿਜਲੀ ਬੋਰਡ ਦੇ ਵੱਡੇ ਅਫਸਰਾਂ ਦੇ ਕੋਲ। 20 ਤਰੀਕ ਮੈਂ ਸੰਗਰੂਰ ਦੀ ਧਰਤੀ ਤੇ ਆ, ਵੱਡਾ ਪ੍ਰੋਗਰਾਮ ਤੁਹਾਡੇ ਨਾਲ। 26 ਤਰੀਕ ਮੈਂ ਬਠਿੰਡੇ ਆ, 27 ਤਰੀਕ ਮੈਂ ਬਲਾਚੌਰ ਹੈ, 3 ਤਰੀਕ ਮੈਂ ਫਗਵਾੜੇ ਆ, 10 ਤਰੀਕ ਮੈਂ ਖਿਜ਼ਰਾਬਾਦ ਹੈ। ਹਰ ਐਤਵਾਰ ਮੇਰਾ ਬੁੱਕ ਹੈ, ਹਰ ਸ਼ਨੀਵਾਰ ਮੈਂ ਬੁੱਕ ਕਰ ਦਿਆਂਗਾ। ਕਹਿ ਦਿਓ ਫਿਰ ਕੱਲੇ ਕੱਲੇ ਨੂੰ ਜਾ ਕੇ ਕਿ ਜਿਹਨੂੰ ਤੁਸੀਂ ਵੱਢਿਆ ਸੀ, ਆ ਗਿਆ ਉਹ, ਆ ਗਿਆ। ਪੰਜਾਬ ਦੀ ਧਰਤੀ ਤੇ ਕਿਸੇ ਗਰੀਬ, ਮਜ਼ਲੂਮ, ਦਲਿਤ, ਪਛੜਾ ਅੱਖ ਨਹੀਂ ਚੱਕ ਕੇ ਦੇਖਣ ਦਿੱਤੀ ਜਾਏਗੀ। ਅੱਖ ਉਂਗਲੀ ਕਰਨੀ ਤਾਂ ਬੜੀ ਦੂਰ ਦੀ ਗੱਲ ਹੈ, ਉਂਗਲੀ ਕਰਨੀ ਬੜੀ ਦੂਰ ਦੀ ਗੱਲ ਹੈ। 3 ਸਾਲ ਮੈਂ ਜਿਸ ਕੁਰਸੀ ਤੇ ਬੈਠਾ ਤੇ ਮੈਂ ਐਲਾਨ ਕੀਤਾ ਪੰਜਾਬ ਦੀ ਧਰਤੀ ਤੋਂ, ਜਿਹੜਾ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖਾਂ ਵੱਲ ਦੇਖੂਗਾ, ਤੇ ਮੈਂ ਨਾਅਰਾ ਦਿੱਤਾ ਉੱਥੇ ਦਫ਼ਤਰ 'ਚ ਬੈਠ ਕੇ, ਕਿਆ ਟੰਗ ਦਿਆਂਗਾ। ਕਿਆ ਦਿੱਤਾ? ਟੰਗ ਦਿਆਂਗਾ। ਅੰਮ੍ਰਿਤਸਰ ਦਾ ਕੇਸ, ਇੱਕ ਫੌਜੀ 3 ਸਾਲ ਤੋਂ ਉਹਦੇ ਗੁਆਂਢੀ ਪਰੇਸ਼ਾਨ ਕਰਦੇ ਸੀ। ਗੁਆਂਢੀ ਪੁਲਿਸ 'ਚ, ਉਹਦਾ ਸਾਲਾ ਪੁਲਿਸ 'ਚ, ਕੋਈ ਸੁਣਵਾਈ ਨਹੀਂ। 17 ਮਾਰਚ ਨੂੰ ਕੇਸ ਆਇਆ ਮੇਰੇ ਕੋਲ। 18 ਮਾਰਚ ਵਿਚਾਲੇ, 19 ਮਾਰਚ ਨੂੰ ਮੈਂ ਸੱਦੇ ਸੀ ਕਮਿਸ਼ਨਰ ਅੰਮ੍ਰਿਤਸਰ, ਆ ਜਾ ਬਈ ਹਿਸਾਬ ਕਿਤਾਬ ਲੈ ਕੇ। ਤੇ 18 ਤਰੀਕ ਨੂੰ ਗੁਆਂਢੀ ਪੁਲਿਸੀਏ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਕੇ ਆਏ।
ਪਰਚਾ 21 ਤਰੀਕ ਤੋਂ ਫਰਾਰ ਹੈ ਪੁਲਸੀਆ, ਫਰਾਰ। ਸੁਣ ਜਾ ਨਾ ਤੁਸੀਂ ਉਹ ਵੀ ਮੀਡੀਆ ਵਾਲੇ, ਫਰਾਰ ਹੈ। ਆ ਸੰਗਰੂਰ ਦਾ ਜਿਹੜੇ ਹਲਕੇ ਦਾ ਇੱਕ ਵਿਦਿਆਰਥੀ ਕਾਲਜੋਂ ਪੜ੍ਹਿਆ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਤੇ ਕਾਲਜ ਵਾਲੇ ਚੈੱਕ ਲੈ ਲੈਂਦੇ ਆ ਬਲੈਂਕ ਪਿਓ ਦੇ ਨਾਂ ਤੇ ਚੈੱਕ। ਮੁੰਡੇ ਦੀ ਪੜ੍ਹਾਈ ਪੂਰੀ ਹੋ ਗਈ। ਸਰਕਾਰ ਕਾਂਗਰਸ ਦੀ ਸੀ, ਵਜ਼ੀਫਾ ਭੇਜਿਆ ਨਹੀਂ 14, 15, 16, ਤੇ ਕਾਲਜ ਵਾਲਿਆਂ ਨੇ ਚੈੱਕ ਚੱਕਿਆ, ਕੋਰਟ ਚ ਲਾਤਾ, ਬੈਂਕ ਚ ਲਾਤਾ ਬਾਉਂਸ, ਬਾਉਂਸ ਚੈੱਕ ਕੋਰਟ ਚ ਲਾਇਆ ਹਾਈ ਕੋਰਟ ਤਰੀਕ ਸੰਗਰੂਰ ਤਰੀਕ। 2 ਅਪ੍ਰੈਲ ਨੂੰ ਜੇਲ੍ਹ ਭੇਜਣਾ ਸੀ ਵਿਦਿਆਰਥੀ ਦਾ ਬਾਪ। 1 ਤਰੀਕ ਨੂੰ ਅਸੀਂ ਕਾਲਜ ਵਾਲੇ ਸੱਦ ਲਏ। ਕਾਲਜ ਉੱਥੇ ਜਿਹੜਾ ਬੰਦ ਕਮਰਾ ਮੇਰਾ ਸੈਕਟਰੀਏਟ ਵਾਲਾ, ਸੈਕਟਰੀਏਟ ਵਾਲਾ ਐਸ ਸੀ ਕਮਿਸ਼ਨ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਿਓ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਝਾੜੂ ਵਾਲਿਆਂ ਦਾ ਧੰਨਵਾਦ ਕਰਿਆ ਕਰੋ, ਤੁਸੀਂ ਸਾਡਾ ਬੰਦਾ ਲਾਇਆ ਕਿ ਤੁਹਾਡੀ ਗੱਲ ਸੁਣੀ ਜਾਣ ਲੱਗੀ ਉੱਥੇ। 1 ਤਰੀਕ ਨੂੰ ਕਾਲਜ ਦਾ ਮੁਖੀ ਬੁਲਾਇਆ, ਪੁੱਛਿਆ, ਐਦਾਂ ਹੀ ਬੰਦਾ ਬਣ ਜਾਣਾ ਕਿ ਬੰਦੇ ਦਾ ਪੁੱਤ ਬਣਾਈਏ? ਪੰਜਾਬੀ 'ਚ ਤੁਹਾਨੂੰ ਪਤਾ ਮੇਰਾ ਸੁਭਾਅ ਵੀ ਕੱਬਾ, ਤੇ ਮੈਂ ਪੰਜਾਬੀ 'ਚ ਪੁੱਛਿਆ, ਐਦਾਂ ਹੀ ਬੰਦਾ ਬਣਨਾ ਕਿ ਬੰਦੇ ਦਾ ਪੁੱਤ ਬਣਾਈਏ? ਕਹਿੰਦਾ ਐਦਾਂ ਹੀ ਬਣ ਜਾਣਾ। 2 ਤਰੀਕ ਨੂੰ ਚੈੱਕ ਬਾਉਂਸ ਕੇਸ ਵਾਪਸ ਲਿਆ ਕੋਰਟ ਚੋਂ, ਕੋਰਟ ਚੋਂ ਵਾਪਸ ਲਿਆ। ਔਰ ਵੀਡੀਓ ਲਾਈਵ ਪਾਈ ਹੈ ਮੇਰੀ ਫੇਸਬੁੱਕ ਤੇ ਜਾ ਕੇ। ਕਿੰਨੀਆਂ ਗੱਲਾਂ ਸੁਣਾ ਸਕਦਾ, ਕਿੰਨੀਆਂ ਗੱਲਾਂ ਸੁਣਾ ਸਕਦਾ। ਦੋ ਤਿੰਨ ਘਟਨਾਵਾਂ ਹੋਰ, ਇੱਕ ਦੋ ਸੁਣਾ ਲਾਂ। ਫਗਵਾੜੇ ਰਾਮਗੜੀਆ ਕਾਲਜ ਹੈ, PhD professor ਕੁੜੀ ਸ਼ਡਿਊਲ ਕਾਸਟ, 24 ਕਿਤਾਬਾਂ ਲਿਖੀਆਂ ਬੁੱਧ ਤੇ ਅੰਬੇਡਕਰ ਤੇ ਤੇ ਆਪਣੇ ਦਲਿਤਾਂ ਦਾ ਛੱਡੋ, 24 ਕਿਤਾਬਾਂ, 45 ਸਾਲ ਦੀ ਉਮਰ ਤੇ 2016 ਤੋਂ ਇੰਨੀ ਪਰੇਸ਼ਾਨ, ਇੰਨੀ ਪਰੇਸ਼ਾਨ, 1.5 ਕਿਲੋ ਏਦਾਂ ਚੱਕੀਆਂ ਮੈਂ, 1.5 ਕਿਲੋ ਤੋਂ ਜ਼ਿਆਦਾ ਡਾਕਟਰਾਂ ਦੀਆਂ ਪਰਚੀਆਂ ਸੀ। ਉਹ ਦਿਖਾਊਂਗਾ ਆਉਣੇ ਵਾਲੇ ਦਿਨਾਂ 'ਚ ਮੈਂ ਲਾਈਵ ਪਾ ਕੇ ਤੁਹਾਨੂੰ। 1.5 ਕਿਲੋ ਤੋਂ ਜ਼ਿਆਦਾ ਕਿਹਾ ਸੀ ਦਵਾਈਆਂ ਦੀਆਂ। ਇਹ ਮੈਂ ਲੱਕੜ ਤੇ ਹੱਥ ਰੱਖ ਕੇ ਕਹਿ ਰਿਹਾ, ਇੱਥੇ ਤੋਲ ਕੇ ਵੀ ਦਿਖਾ ਦਊਂਗਾ, ਮੰਗਾ ਦਾਂਗੇ ਬੰਦਾ ਕਿ ਸਹੀ ਵਜਨ ਪਿਆ ਤੇ ਦਵਾਈ ਕਿੰਨੇ।
ਜੀ, ਕੀ ਕਹਿਣਾ ਚਾਹੋਗੇ?
ਆਓ ਯਾਰ, ਇੱਕ ਮਿੰਟ।
ਐਸਸੀ ਐਸਸੀ ਮੁਕੱਦਮੇ ਦਰਜ ਹੋਏ ਆ, ਉਹਨਾਂ ਦੀ ਕੰਪਨਸੇਸ਼ਨ ਬਹੁਤ ਰੁਕੀ ਹੋਈ ਆ, ਉਹ ਵੀ ਕਰਾਓ।
ਸਰ, ਅੱਜ ਮੁਕਤਸਰ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਮੁਕਤਸਰ ਦੇ ਵਿੱਚ ਬਹੁਜਨ ਕਰਮਚਾਰੀ ਸੰਗਠਨ ਵੱਲੋਂ ਮਨਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਸੀ ਔਰ ਮੈਂ ਹਾਜ਼ਰੀ ਲਾਈ ਹੈ। ਔਰ ਇੱਥੇ ਇਕੱਠੇ ਹੋਏ ਸਮੁੱਚੇ ਸਮਾਜ ਨੂੰ ਅਨੁਸੂਚਿਤ ਜਾਤੀ ਕਮਿਸ਼ਨ ਬਾਰੇ, ਉਹਨਾਂ ਦੇ ਹੱਕਾਂ ਅਧਿਕਾਰਾਂ ਬਾਰੇ ਜਾਗਰੂਕ ਕੀਤਾ ਆ। ਔਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਮਾਧਿਅਮ ਰਾਹੀਂ ਜਿੰਨੀਆਂ ਵੀ ਅੱਜ ਨਵੀਆਂ ਐਪਲੀਕੇਸ਼ਨਾਂ, ਲਗਭਗ 35-40 ਦੇ ਲਗਭਗ ਦੁਖੀ ਦੁਖਿਆਰੇ ਲੋਕ ਜਿਹੜੇ ਆ ਉਹ ਮੈਨੂੰ ਮਿਲੇ ਆ। ਉਹਨਾਂ ਦੀਆਂ ਸ਼ਿਕਾਇਤਾਂ, ਕਿਸੇ ਦੀ ਪੰਜਾਬ ਪੁਲਿਸ ਦੇ ਵਿੱਚ ਕਾਰਵਾਈ ਪੈਂਡਿੰਗ ਪਈ ਆ ਵਿਭਾਗ ਦੇ ਵਿੱਚ, ਕਿਸੇ ਦੀ ਕਿਸੇ ਡਿਪਾਰਟਮੈਂਟ ਤਰੱਕੀ, ਰਿਜ਼ਰਵੇਸ਼ਨ, ਕਿਸੇ ਦੇ ਕੋਰਟ ਦੇ ਫੈਸਲੇ ਨਹੀਂ ਲਾਗੂ, ਤਾਂ ਸਾਰੀਆਂ ਮੈਂ ਗੱਲਾਂ ਲਈਆਂ ਆ, ਲਿਖਤੀ ਲਈਆਂ ਆ। ਔਰ ਆਉਣੇ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇਹਨਾਂ ਸ਼ਿਕਾਇਤਾਂ ਤੇ ਪੂਰਾ ਜਿਹੜਾ ਨਿਪਟਾਰਾ।
ਇੱਕ ਸਰ, ਜਿਵੇਂ ਬਾਬਾ ਸਾਹਿਬ ਦੀਆਂ ਮੂਰਤੀਆਂ ਤੇ ਆਮ ਹੀ ਛੇੜਛਾੜ ਹੁੰਦੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਕੱਲ 14 ਅਪ੍ਰੈਲ ਹੈ ਔਰ ਜਿਹੜਾ ਕੈਨੇਡਾ ਦੀ ਧਰਤੀ ਔਰ ਜਾਂ ਅਮਰੀਕਾ ਦੀ ਧਰਤੀ ਤੇ ਜਿਹੜਾ ਦਸ਼ਮੇਸ਼ ਪਿਤਾ ਦੀ ਓਟ ਆਸਰਾ ਲੈ ਕੇ ਇੱਕੋ ਜਿੱਦਾਂ ਅੰਬ ਦੀ ਗਿਟਕ ਚੂਪੀ ਹੁੰਦੀ, ਉਦਾਂ ਦੇ ਮੂੰਹ ਵਾਲਾ ਹੈਗਾ ਆ। ਕਿਆ ਨਾਂ ਆ ਉਹਦਾ?
ਪੰਨੂ।
ਪੰਨੂ। ਤੇ ਉਹ ਗੁਰਪਤਵੰਤ ਤਾਂ ਨਹੀਂ ਹੈਗਾ ਉਹ, ਗੁਰੂ ਦਾ ਤਾਂ ਪਤਵੰਤ ਹੈ ਨਹੀਂ, ਉਹ ਤਾਂ ਗੁਰੂ ਦੀ ਪੱਤ ਨੂੰ ਖਤਮ ਕਰਨ ਵਾਲਾ ਆ, ਕਿਉਂਕਿ ਗੁਰੂ ਦੀ ਪੱਤ ਇਹ ਕਹਿੰਦੀ ਆ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ। ਤੇ ਜਿਹੜਾ ਗਰੀਬਾਂ ਸਿੱਖਾਂ ਦਾ ਰਹਿਬਰ ਵਾ, ਇਹ ਜਿਹੜਾ ਇਹ ਗੁਰੂ ਦੀ ਵਿਚਾਰਧਾਰਾ ਦੀ ਬੇਪੱਤੀ ਕਰ ਰਿਹਾ ਪੰਨੂ ਆ, ਇਹ ਤਾਂ ਬਾਬਾ ਸਾਹਿਬ ਅੰਬੇਡਕਰ ਤੇ ਹੀ ਹਮਲਾ ਦੀਆਂ ਧਮਕੀਆਂ ਦੇ ਰਿਹਾ, ਹਮਲਾ ਕਰਵਾ ਰਿਹਾ, ਉਹ ਵੀ ਭਾੜੇ ਦੇ ਟੱਟੂਆਂ ਤੋਂ। ਮੈਂ ਕਹਿੰਦਾ ਆ ਕਿ ਪੰਨੂ ਪੰਜਾਬ ਦੇ ਵਿੱਚ ਗਰੀਬਾਂ ਦੀ ਬਾਂਹ ਫੜਨ ਲਈ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹਦੀ ਅਗਵਾਈ ਕਰ ਰਹੇ ਆ, ਔਰ ਉਹਨਾਂ ਦੀ ਆਮ ਆਦਮੀ ਪਾਰਟੀ ਆ, ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਵੱਲੋਂ ਇਹ ਸੇਵਾ ਗਰੀਬਾਂ ਦੀ ਬਾਂਹ ਫੜਨ ਦੀ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਉਹ ਸਾਡੀ ਲਗਾਈ ਆ। ਤੇ ਫਿਰ ਟੱਕਰਨਾ ਹੀ ਹੈ ਤੇ ਸਿੱਧਾ ਹੀ ਟੱਕਰ ਲਾ, ਇਹ ਬੁੱਤਾਂ ਨਾਲ ਕੀ ਟੱਕਰਨਾ? ਤੇ ਆ ਬੈਠਾ ਬਾਬਾ ਸਾਹਿਬ ਅੰਬੇਡਕਰ ਦਾ ਚੇਲਾ, ਤੇ ਟੱਕਰੇ ਜਿੱਥੇ ਟੱਕਰਨਾ ਹੈ।
ਸਰ, ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈ ਉਹ ਤਾਂ ਖਾਲੀ ਪਿਆ ਸੀਗਾ, ਤੇ ਕਿੰਨਾ ਕੁ ਫਾਈਲਾਂ ਹੈਗੀਆਂ ਜਿਹੜੀਆਂ ਪੰਜਾਬ ਦੇ?
ਇਹਦੀ ਤਕਰੀਬਨ 2017 ਤੋਂ ਜੋ ਮੈਂ ਕੱਚਾ ਜਿਹਾ ਡਾਟਾ ਕਢਵਾਇਆ, ਉਹ ਤਕਰੀਬਨ 5500 ਤੋਂ ਜ਼ਿਆਦਾ ਫਾਈਲਾਂ ਪੈਂਡਿੰਗ ਵਾ ਔਰ ਰੋਜ਼ 30-35 ਦੀ ਔਸਤ ਨਾਲ ਨਵੀਆਂ ਫਾਈਲਾਂ ਆ ਰਹੀਆਂ ਆ। ਤੇ ਮੈਨੂੰ ਇੱਦਾਂ ਲੱਗਦਾ ਕਿ 5000 ਪਿਛਲੀਆਂ ਔਰ 5000 ਇਸ ਸਾਲ ਦੀਆਂ, ਤੇ ਮੈਨੂੰ ਇਸ ਸਾਲ ਦੇ ਵਿੱਚ 2026 ਦੀ ਜਿਹੜੀ ਮਾਰਚ ਹੈ, ਉਦੋਂ ਤੱਕ 6000, 12,000 ਫਾਈਲਾਂ, 10,000 ਤੋਂ ਜ਼ਿਆਦਾ ਤਾਂ ਘੱਟੋ ਘੱਟ ਮੰਨ ਲਓ ਨਾ, ਇਹ ਫਾਈਲਾਂ ਨਾਲ ਮੈਨੂੰ ਘੁਲਣਾ ਪਏਗਾ ਔਰ ਇਹ ਬਹੁਤ ਜ਼ਿਆਦਾ ਕੰਮ ਹੈ।
ਸਰ, ਜਿਵੇਂ ਐਸਸੀ ਕਮਿਸ਼ਨ ਦੇ ਕੰਪਲੇਂਟਾਂ ਪਾ ਦਿੰਦੇ ਆ, ਰੁਲ ਜਾਂਦੇ ਆ, ਉਹ ਪਬਲਿਕ ਨੂੰ ਜਾਂ ਜਾਣੂ ਨਹੀਂ ਐਸਸੀ ਕਮਿਸ਼ਨ ਨੂੰ, ਪਬਲਿਕ ਨੂੰ ਕੀ ਅਪੀਲ?
ਜਿਨ੍ਹਾਂ ਨੇ ਕੋਈ ਸ਼ਿਕਾਇਤਾਂ ਪਾਈਆਂ ਔਰ ਉਹਨਾਂ ਤੇ ਸੁਣਵਾਈ ਨਹੀਂ ਹੋਈ, ਉਹ ਮੈਨੂੰ ਲਿਖਤੀ ਤੌਰ ਤੇ ਆਪਣੀ ਕੋਈ ਵੀ ਜਿਹੜਾ ਨੰਬਰ ਵਾ, WhatsApp ਨਾ ਮੇਰਾ ਵਰਤਣ। ਮੇਰੇ WhatsApp ਤੇ ਤੁਸੀਂ ਜੋ ਵੀ ਭੇਜਦੇ ਹੋ, ਮੇਰੇ ਕੋਲ ਇੱਕ ਤਾਂ ਮੇਰੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਸੀ, 2015-16 ਚ ਮੇਰੀ ਨਜ਼ਰ ਦਾ, ਤਾਂ ਮੈਂ WhatsApp ਜ਼ਿਆਦਾ ਨਹੀਂ ਵਰਤਦਾ। ਔਰ ਦੂਸਰਾ ਕਿ ਮੈਨੂੰ ਜਾਂ ਤਾਂ ਉਹ ਬਾਈ ਡਾਕ ਜਾਂ ਨਿੱਜੀ ਪੇਸ਼ੀ ਨਾਲ ਉਹ ਆਪਣਾ ਸ਼ਿਕਾਇਤ, ਆਪਣਾ ਕੋਈ ਵੀ ਉਹਨਾਂ ਦੀ ਕੋਈ ਪੈਂਡਿੰਗ ਉਹ ਭੇਜ ਸਕਦੇ।
ਜਿਵੇਂ ਪਹਿਲਾਂ ਵੀ ਐਸਸੀ ਕਮਿਸ਼ਨ ਬਣੇ ਰਹੇ ਆ, ਲੱਗੇ ਰਹੇ ਅਹੁਦੇਦਾਰ, ਤੁਹਾਡਾ ਕੀ ਵੱਖਰਾ ਹੋਊਗਾ?
ਨਹੀਂ, ਮੇਰਾ ਵੱਖਰਾ ਦੇਖੋ, ਜਿਹੜੇ ਮੇਰੇ ਤੋਂ ਪਹਿਲਾਂ ਲੱਗੇ ਉਹ ਸਾਰੇ ਸਤਿਕਾਰਯੋਗ ਹੈ, ਪੂਜਨੀਕ ਹੈ। ਜੋ ਉਹਨਾਂ ਨੇ ਚੰਗੀਆਂ ਪਿਰਤਾਂ ਪਾਈਆਂ ਆ, ਉਹਨਾਂ ਪਿਰਤਾਂ ਤੇ ਅੱਗੇ ਵਧਾਂਗੇ।
ਅੱਜ ਬਾਬਾ ਸਾਹਿਬ ਜੀ ਦੇ 135ਵਾਂ ਜਨਮ ਦਿਹਾੜਾ ਸੀ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸਮੁੱਚੇ ਦਲਿਤ ਪਛੜੇ ਵਰਗਾਂ ਨੂੰ ਔਰ ਸਮੁੱਚੇ ਦੇਸ਼ ਵਾਸੀਆਂ ਨੂੰ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਇਕੱਲੇ ਦਲਿਤਾਂ ਦੇ ਨਹੀਂ, ਪਛੜਿਆਂ ਲਈ 340 ਧਾਰਾ OBC, ਅੱਜ ਜੇ ਨੌਕਰੀਆਂ OBC ਕਰਦਾ ਤਾਂ ਬਾਬਾ ਸਾਹਿਬ ਦੀ ਦੇਣ ਹੈ। ਔਰ ਜਿਹੜੀ ਆਪਾਂ ਬਿਜਲੀ ਵਰਤਦੇ ਭਾਖੜਾ ਡੈਮ, ਇਹ ਵੀ ਬਾਬਾ ਸਾਹਿਬ ਦੀ ਦੇਣ ਹੈ। ਆ ਜਿਹੜੇ ਬੈਂਕਾਂ 'ਚ ਜਾ ਕੇ ਅਸੀਂ ਖਾਤੇ ਖੁਲ੍ਹਾਉਂਦੇ ਆ, ਪੈਨਸ਼ਨਾਂ ਲੈਂਦੇ ਆ, ਇਹ RBI ਵੀ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ। ਔਰ ਜਿਹੜੀਆਂ ਵਿਮਨ ਅੱਜ ਹਰ ਵਰਗ ਦੀ ਅਧਿਕਾਰ ਲੈ ਰਹੀ, ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ। ਆਹ ਪੈਲਸ ਬੁੱਕ ਕਰਾਇਆ, ਇਹ ਹੋਟਲ ਤੱਕ ਵੀ ਲਿਖੇ ਹੋਆ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਨੇ। ਇਸ ਕਰਕੇ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਹਰ ਘਰ ਦੇ ਵਿੱਚ ਕੇਕ ਕੱਟ ਕੇ ਮਨਾਇਆ ਜਾਣਾ ਚਾਹੀਦਾ।
ਧੰਨਵਾਦ ਜੀ।
ਗੜੀ ਸਾਹਿਬ ਜੀ, ਤੁਹਾਨੂੰ ਮਿਲਣਾ।